ਨਾ ਦਿਹਾੜੀ ਦੇ ਤੌਰ ਤੇ ਚੱਲਦਾ ਹੁੰਦਾ ਵਾ, ਜੇ ਅੱਜ 250 ਲੈ ਕੇ ਗਿਆ ਤੇ ਘਰੇ ਕੋਈ ਸੌਦਾ ਆਜੂ, ਨਹੀਂ ਤਾਂ ਨਹੀਂ ਆਉਣਾ। ਯਾਰ, ਆਹ ਚੀਜ਼ਾਂ ਨੇ ਤਾਂ ਮੇਰੀ ਜ਼ਿੰਦਗੀ ਬਦਲਤੀ, ਮੈਂ ਕਦੇ ਨਹੀਂ ਸੋਚਿਆ ਇੰਜ ਹੋ ਜਾਊਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਕਿ ਕੈਨੇਡਾ ਆ ਕੇ ਬੰਦੇ 'ਚ ਕਿਹੜੇ-ਕਿਹੜੇ ਬਦਲਾਵ ਆ ਜਾਂਦੇ ਨੇ, ਕਿਉਂਕਿ ਆਪਾਂ ਆਮ ਹੀ ਸੁਣਿਆ ਵਾ, ਆਪਾਂ ਕਦੇ ਆਪਦਾ ਫਿਊਚਰ ਨਹੀਂ ਬਦਲ ਸਕਦੇ, ਪਰ ਆਪਾਂ ਆਪਦੀ ਹੈਬਿਟਸ ਜ਼ਰੂਰ ਬਦਲ ਸਕਦੇ ਹਾਂ। ਪਰ ਆਪਣੀ ਜਿਹੜੀ ਹੈਬਿਟ ਹੁੰਦੀ ਆ ਨਾ, ਉਹ ਆਪਣਾ ਫਿਊਚਰ ਜ਼ਰੂਰ ਬਦਲ ਦਿੰਦੀਆਂ ਨੇ। ਸੋ ਇਸੇ ਤਰ੍ਹਾਂ ਹੀ ਕੁਝ ਹੈਬਿਟ ਹੁੰਦੀਆਂ ਨੇ ਜੋ ਬੰਦੇ 'ਚ ਆ ਕੇ, ਕੈਨੇਡਾ ਆ ਕੇ ਚੇਂਜ ਹੋ ਜਾਂਦੀਆਂ ਨੇ ਤੇ ਜਿਨ੍ਹਾਂ ਕਰਕੇ ਬੰਦੇ ਦਾ ਫਿਊਚਰ ਵੀ ਚੰਗਾ ਹੋ ਜਾਂਦਾ ਏ। ਤੇ ਮੈਂ ਤੁਹਾਨੂੰ ਇਸ ਵੀਡੀਓ 'ਚ ਦੱਸਾਂਗਾ ਕੁਝ ਚਾਰ ਹੈਬਿਟ ਜੋ ਬੰਦੇ ਦੀ ਆਦਤਾਂ ਜਿਹੜੇ ਬਦਲ ਜਾਂਦੀਆਂ ਨੇ, ਜਿਹਨਾਂ ਕਰਕੇ ਬੰਦਾ ਇੱਥੇ ਤਰੱਕੀ ਕਰ ਜਾਂਦਾ ਏ। ਸਭ ਤੋਂ ਪਹਿਲੀ ਚੀਜ਼ ਹੈ ਬਈ ਆਪਾਂ ਨੂੰ ਘਰ ਦੀ ਅਹਿਮੀਅਤ ਦਾ ਪਤਾ ਲੱਗਦਾ ਹੈ। ਉੱਥੇ ਨਾ ਆਪਾਂ ਘਰਦਿਆਂ ਨੂੰ ਇੱਦਾਂ ਫਾਲਤੂ ਦਾ ਸਮਝਦੇ ਆ ਕਿ ਯਾਰ ਇਹ ਆਪਣਾ ਪਿਓ ਜਾਂ ਮਾਂ ਜਾਂ ਘਰ ਦੇ ਵੱਡਾ ਭਰਾ ਨਾ ਐਵੇਂ ਹੀ ਬੋਲਦਾ ਰਹਿੰਦਾ। ਜੇ ਆਪਾਂ ਨੂੰ ਕੋਈ ਚੰਗਾ ਆਂਹਦਾ ਨਾ ਕਿ ਯਾਰ ਆਹ ਕਰ ਲਾ, ਕੋਈ ਕੰਮ ਸਿੱਖ ਲਾ, ਤੇ ਆਪਾਂ ਨੂੰ ਲੱਗਦਾ ਕਿ ਯਾਰ ਇਹ ਐਵੇਂ ਹੀ ਬੋਲਦੇ ਰਹਿੰਦੇ, ਇਹਨੂੰ ਕੱਖ ਦਾ ਪਤਾ ਨਹੀਂ ਹੈਗਾ। ਆਪਾਂ ਜ਼ਿਆਦਾ ਆਪਦੇ ਆਪ ਨੂੰ ਨਾ ਆਪਾਂ ਜ਼ਿਆਦਾ ਸਿਆਣੇ ਸਮਝਦੇ ਹਾਂ, ਪਰ ਆਪਾਂ ਉਹਨਾਂ ਨੂੰ ਨਾ ਪਾਗਲ ਸਮਝਦੇ ਹਾਂ ਕਿ ਇਹਨਾਂ ਨੂੰ ਕੁਝ ਨਹੀਂ ਪਤਾ ਦੁਨੀਆਂਦਾਰੀ ਦਾ, ਜਿਵੇਂ ਸਾਰੀ ਦੁਨੀਆਂਦਾਰੀ ਨਾ ਆਪਾਂ ਨੂੰ ਹੀ ਪਤਾ ਹੁੰਦੀ ਆ। ਆਪਾਂ ਕਦੇ ਵੀ ਉਹਨਾਂ ਨਾਲ ਟਾਈਮ ਨਹੀਂ ਸਪੈਂਡ ਕਰਦੇ, ਆਪਾਂ ਜ਼ਿਆਦਾਤਰ ਫੋਨਾਂ 'ਤੇ ਆਪਦੇ ਯਾਰਾਂ ਦੋਸਤਾਂ ਨਾਲ ਲੱਗੇ ਰਹਿੰਦੇ ਹਾਂ। ਕਾਲਜ ਚਲ ਗਏ, ਉੱਥੇ ਯਾਰਾਂ ਦੋਸਤਾਂ ਨਾਲ, ਘਰੇ ਆ ਗਏ, ਆਪਾਂ ਫੋਨਾਂ 'ਤੇ ਲੱਗੇ ਰਹੇ, ਬਸ ਟਾਈਮ ਪਾਸ ਕਰ ਲਿਆ। ਕਦੇ ਮਾਂ ਪਿਓ ਕੋਲ ਆਪਾਂ 2 ਮਿੰਟ ਨਹੀਂ ਬੈਠੀਦਾ ਕਿ ਉਹਨਾਂ ਦੇ ਵੀ ਕੋਈ ਦੁੱਖ ਨੇ, ਉਹਨਾਂ ਦੇ ਵੀ ਕੋਈ ਦਰਦ ਨੇ, ਆਪਾਂ ਉਹਨਾਂ ਨਾਲ ਬੈਠੀਏ, ਕੋਈ ਘਰ ਨੂੰ ਕਿੱਦਾਂ ਅੱਗੇ ਤੋਰਨਾ ਵਾ, ਕੋਈ ਵਿਚਾਰ ਕਰੀਏ ਹੈ ਨਾ, ਕੀ ਆਪਣੇ ਖਰਚੇ ਨੇ, ਉਹਨਾਂ ਨਾਲ ਸਲਾਹ ਕਰੀਏ। ਪਰ ਆਪਾਂ ਉੱਥੇ ਇੱਦਾਂ ਦਾ ਕੁਛ ਨਹੀਂ ਕਰਦੇ। ਪਰ ਜਦੋਂ ਆਪਾਂ ਇੱਥੇ ਆਏ ਨੇ ਨਾ, ਫਿਰ ਆਪਾਂ ਨੂੰ ਘਰਦਿਆਂ ਦੀ ਅਹਿਮੀਅਤ ਦਾ ਪਤਾ ਲੱਗਦਾ ਕਿ ਘਰ ਦੇ ਆਪਣੇ ਲਈ ਕੀ ਚੀਜ਼ ਸੀ। ਆਪਾਂ ਨੂੰ ਇੱਕ ਨੰਬਰ ਦੀ ਫਿਕਰ ਵੀ ਨਹੀਂ ਹੁੰਦੀ ਉੱਥੇ ਕਿ ਆਪਾਂ ਕੀ ਕਰਨਾ ਹੈ, ਕੀ ਨਹੀਂ, ਆਪਾਂ ਟੌਰ ਨਾਲ ਆਪਣੀ ਜ਼ਿੰਦਗੀ ਰਹੀਦਾ ਵਾ। ਪਰ ਜਦੋਂ ਇੱਥੇ ਆ ਜਾਈਦਾ ਨਾ, ਤੇ ਟੈਨਸ਼ਨਾਂ ਫਿਕਰਾਂ ਪੈਂਦੀਆਂ ਨੇ ਕਿਰਾਏ ਦੀਆਂ, ਸਾਰਾ ਕੁਝ, ਤੇ ਫਿਰ ਆਪਾਂ ਨੂੰ ਅਕਲ ਆਉਂਦੀ ਆ ਤੇ ਫਿਰ ਬੰਦਾ ਸਿਆਣਾ ਹੁੰਦਾ ਤੇ ਘਰਦਿਆਂ ਦੀ ਲੋੜ ਦਾ ਪਤਾ ਲੱਗਦਾ ਵਾ। ਫਿਰ ਬੰਦਾ ਘਰਦਿਆਂ ਦੀ ਇੱਜ਼ਤ ਵੀ ਕਰਨ ਲੱਗ ਪੈਂਦਾ ਵਾ ਤੇ ਆਟੋਮੈਟਿਕ ਹੀ ਫਿਰ ਬੰਦੇ ਦੀ ਤਰੱਕੀ ਤਾਂ ਹੁੰਦੀ ਹੁੰਦੀ ਏ। ਦੂਜੀ ਚੀਜ਼ ਬਈ ਜਿਹੜੀ ਇੱਥੇ ਆ ਕੇ ਬੰਦਾ ਸਿੱਖਦਾ ਵਾ ਕਿ ਉੱਥੇ ਆਪਾਂ ਆਮ ਹੀ ਕਹਿੰਦੇ ਹਾਂ ਕਿ ਜ਼ਮੀਨਾਂ 'ਚ ਕੁਛ ਨਹੀਂ ਬਚਦਾ, ਪਰ ਇੱਥੇ ਆ ਕੇ ਪਤਾ ਲੱਗਦਾ ਵਾ ਜ਼ਮੀਨਾਂ ਦੀ ਕੀ ਵੈਲਿਊ ਆ। ਉੱਥੇ ਆਪ ਦਿਹਾੜੀਦਾਰ ਦੀ ਜ਼ਿੰਦਗੀ ਵੇਖੇ ਨਾ, ਉਹ 250, 300, 400 ਰੁਪਇਆ ਦਿਹਾੜੀ ਦਾ ਕਮਾਉਂਦਾ ਵਾ ਤੇ ਉਹਦੇ ਵਿੱਚ ਜੇ ਆਪਾਂ ਡਾਕਟਰ ਕੋਲ ਚੱਲ ਜਾਈਏ ਨਾ ਤੇ 500-700 ਰੁਪਇਆ ਆਰਾਮ ਨਾਲ ਹੀ ਲੱਗ ਜਾਂਦਾ ਵਾ। ਜਾਂ ਕੋਈ ਆਪਦਾ ਆਪ ਐਡੇ ਮਹਿੰਗੇ ਮਹਿੰਗੇ ਫੋਨ ਲੈ ਲੈਂਦੇ ਆ, ਕਿੱਥੋਂ ਬੰਦਾ ਦਿਹਾੜੀਦਾਰ ਉੱਥੋਂ ਵਾਲਾ ਪੰਜਾਬ ਵਾਲਾ ਲੈ ਲੂਗਾ? ਉਹ ਸਾਰਾ ਕੁਝ ਆਪਾਂ ਲੈਂਦੇ ਹਾਂ ਆਪਦੇ ਜ਼ਮੀਨਾਂ ਦੇ ਸਿਰ 'ਤੇ, ਤੇ ਫਿਰ ਵੀ ਆਪਾਂ ਕਹਿੰਦੇ ਹਾਂ ਜ਼ਮੀਨਾਂ 'ਚ ਕੁਛ ਨਹੀਂ ਬਚਦਾ, ਸਾਰੇ ਖਰਚੇ ਜ਼ਮੀਨਾਂ ਦੇ ਸਿਰ 'ਤੇ ਹੁੰਦੇ ਆ। ਆਪਾਂ ਆਰਗੇਨਾਈਜ਼ ਤੌਰ 'ਤੇ ਨਹੀਂ ਚੱਲਦੇ ਕਿ ਕਿੱਦਾਂ ਆਪਾਂ ਕੀ ਕੀ ਕਰਨਾ ਵਾ, ਤੇ ਐਂਡ 'ਤੇ ਆ ਕੇ ਫਿਰ ਆਪਾਂ ਜ਼ਮੀਨਾਂ ਨੂੰ ਮਾੜਾ ਕਹਿ ਦਿੰਦੇ ਕਿ ਜ਼ਮੀਨਾਂ 'ਚ ਬਚਦਾ ਕੋਈ ਨਹੀਂ, ਅਸੀਂ ਕਰਜ਼ਾਈ ਹੋ ਗਏ ਹਾਂ। ਪਰ ਆਪਾਂ ਨੂੰ ਬਹੁਤ ਹੀ ਕੁਝ ਜ਼ਮੀਨਾਂ ਨੇ ਦਿੱਤਾ ਵਾ, ਜ਼ਮੀਨਾਂ ਕਰਕੇ ਹੀ ਅੱਜ ਆਪਾਂ ਕੈਨੇਡਾ ਆਏ ਹਾਂ। ਜੇ ਇਹ ਨਾ ਹੁੰਦੀਆਂ ਤੇ ਕਿਸੇ ਬੈਂਕ ਨੇ ਵਿਆਜ 'ਤੇ ਆਪਾਂ ਨੂੰ ਲੋਨ ਵੀ ਨਹੀਂ ਸੀ ਦੇਣਾ। ਇਹ ਤੁਹਾਨੂੰ ਸਾਰਾ ਕੁਝ ਪਤਾ ਵਾ। ਜੇ ਬੈਂਕਾਂ ਲੋਨ ਦਿੰਦੀਆਂ ਨੇ ਨਾ, ਉਹ ਕਿਸੇ ਚੀਜ਼ ਵੱਲ ਵੇਖ ਕੇ ਦਿੰਦੀਆਂ ਨੇ ਕਿ ਇਹਦੇ ਪਿੱਛੇ ਕੁਝ ਹੈ ਵੀ ਰਿਟਰਨ ਕਰਨ ਨੂੰ, ਸਿਰਫ ਜ਼ਮੀਨਾਂ ਸਿਰ 'ਤੇ ਆਪਾਂ ਨੂੰ ਲੋਨ ਮਿਲਦਾ ਵਾ। ਸੋ ਜ਼ਮੀਨਾਂ ਦੀ ਅਹਿਮੀਅਤ ਦਾ ਪਤਾ ਵੀ ਬਾਹਰ ਆ ਕੇ ਲੱਗਦਾ ਵਾ। ਦੂਜੀ ਚੀਜ਼ ਇਹ ਆ ਵੀ ਆਪਾਂ ਦਿਹਾੜੀਦਾਰਾਂ ਨਾਲ ਬਹੁਤ ਮਾੜਾ ਵਿਹਾਰ ਕਰਦੇ ਹਾਂ। ਉੱਥੇ ਕਿਤੇ ਇੱਕ ਮਿੰਟ ਨਹੀਂ ਉਹਨਾਂ ਨੂੰ, ਕਈ ਜੱਟ ਤਾਂ ਮੈਂ ਵੇਖੇ ਨੇ, ਬਹਿਣ ਨਹੀਂ ਦਿੰਦੇ ਵੀ ਨਹੀਂ ਯਾਰ ਕੰਮ ਕਰੀ ਜਾਓ, ਕਰੀ ਜਾਓ। ਰੋਟੀ ਖਾਣ ਲੱਗੇ, ਚਲੋ ਜੇ ਰੋਟੀ ਖਾਣ ਤੋਂ ਬਾਅਦ ਜੇ ਬੰਦਾ 5 ਮਿੰਟ ਦਿਹਾੜੀਦਾਰ ਉੱਥੇ ਬਹਿ ਵੀ ਜਾਂਦਾ ਹੁੰਦਾ ਨਾ, ਆਪਾਂ ਉਹਨਾਂ ਨੂੰ ਫਿਰ ਵੀ ਸੁਣਾਉਣ ਲੱਗ ਪਏ ਤੇ ਨਹੀਂ ਯਾਰ ਉੱਠੋ, ਕੰਮ ਕਰੋ, ਇੰਨਾ ਟਾਈਮ ਰਹਿ ਗਿਆ। ਬਹੁਤ ਹੀ ਪ੍ਰੈਸ਼ਰਾਈਜ਼ ਕਰਦੇ ਆ। ਪਰ ਇੱਥੇ ਆ ਕੇ ਜਦੋਂ ਆਪਣੇ ਨਾਲ ਉਹ ਚੀਜ਼ ਹੁੰਦੀ ਆ ਨਾ, ਜਦੋਂ ਗੋਰੇ ਫਿਰ ਘੰਟਿਆਂ ਦੇ ਹਿਸਾਬ 'ਤੇ ਕੰਮ ਕਰਾਉਂਦੇ ਨੇ, ਤੇ ਫਿਰ ਬੰਦਾ ਬਹੁਤ ਚੀਕਾਂ ਮਾਰਦਾ ਵਾ, ਫਿਰ ਆਪਦੇ ਘਰੇ ਫੋਨ ਕਰਕੇ ਦੱਸਦਾ ਵੀ ਹਾਂ ਯਾਰ ਇੱਦਾਂ ਇੱਥੇ ਬਹੁਤ ਔਖਾ ਵਾ। ਬਟ ਸੇਮ ਚੀਜ਼ ਉੱਥੇ ਵੀ, ਉਹ ਵੀ ਕਿਸੇ ਦੇ ਮਾਂ ਦੇ ਪੁੱਤ ਨੇ ਹੈ ਨਾ, ਕਿਸੇ ਦੇ ਭਰਾ ਨੇ, ਆਪਾਂ ਉਹਨਾਂ ਨਾਲ ਚੰਗਾ ਬਿਹੇਵ ਕਰਿਆ ਕਰੀਏ। ਕੋਈ ਮਿੰਟ ਨਹੀਂ ਯਾਰ, ਜੇ 5 ਮਿੰਟ ਆਪਾਂ ਰੁਕ ਵੀ ਜਾਵਾਂਗੇ ਤੇ ਆਪਾਂ ਨੂੰ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ।
ਬਾਕੀ ਯਾਰ ਲੋਕ ਆਪਣੀ ਉੱਥੇ ਵੀ ਪੈਸੇ ਬਹੁਤ ਦਿਹਾੜੀਦਾਰਾਂ ਦੇ ਮਾਰਦੇ ਆ, ਕੰਮ ਕਰਵਾ ਲੈਂਦੇ ਨੇ ਤੇ ਫਿਰ ਯਾਰ ਤਰਲੇ ਕਢਾ ਕੇ ਪੈਸੇ ਦਿੰਦੇ ਨੇ ਕਿ 5 ਦਿਨਾਂ ਬਾਅਦ ਲੈ ਜੀਂ, 6 ਦਿਨਾਂ ਬਾਅਦ ਲੈ ਜੀਂ। ਤੇ ਉਹ ਵਿਚਾਰੇ ਦਾ ਯਾਰ ਘਰ ਇਹਨਾਂ ਦਿਹਾੜੀ ਦੇ ਤੌਰ 'ਤੇ ਚੱਲਦਾ ਹੁੰਦਾ ਵਾ। ਜੇ ਅੱਜ 250 ਲੈ ਕੇ ਗਿਆ ਤੇ ਘਰੇ ਕੋਈ ਸੌਦਾ ਆਜੂ, ਨਹੀਂ ਤਾਂ ਨਹੀਂ ਆਉਣਾ। ਚਲੋ ਇਸ ਕਰਕੇ ਇਹ ਚੀਜ਼ ਵੀ ਮਾੜੀ ਲੱਗਦੀ, ਪਰ ਇੱਥੇ ਆ ਕੇ ਚੀਜ਼ ਸਿੱਖੀ, ਕਿਉਂਕਿ ਆਪਾਂ ਉਹਨਾਂ ਦੀ ਜ਼ਿੰਦਗੀ ਬਤੀਤ ਕਰਦੇ ਹਾਂ ਤੇ ਆਪਾਂ ਦਿਹਾੜੀਦਾਰ ਹਾਂ, ਫਿਰ ਆਪਾਂ ਨੂੰ ਪਤਾ ਲੱਗਦਾ ਕਿ ਦਿਹਾੜੀਦਾਰਾਂ ਦੀ ਕੀ ਕੀ ਮੁਸ਼ਕਲਾਂ ਨੇ। ਤੇ ਚੌਥੀ ਚੀਜ਼ ਜਿਹੜੀ ਇੱਥੇ ਆ ਕੇ ਬੰਦਾ ਬਦਲਦਾ ਹੈ, ਉਹ ਹੈਗਾ ਟਾਈਮ। ਉੱਥੇ ਨਾ ਆਪਾਂ ਬਹੁਤ ਹੀ ਜ਼ਿਆਦਾ ਮਾੜਾ ਟਾਈਮ ਦਾ ਯੂਜ਼ ਕਰਦੇ ਹਾਂ, ਕੁਝ ਨਹੀਂ ਕਰਦੇ ਜਾਂ ਕਾਲਜੋਂ ਆ ਕੇ ਘਰੇ ਨਾ ਫੋਨ 'ਤੇ ਲੱਗੇ ਰਹੀਦਾ, ਕੋਈ ਗੇਮ ਖੇਡ ਲਈ, ਪਬਜੀ ਖੇਡ ਲਈ ਜਾਂ ਸੋਸ਼ਲ ਮੀਡੀਆ 'ਤੇ ਲੱਗੇ ਰਹੀਦਾ ਵਾ ਜੀ ਅੱਜ ਆਹ ਟਰੈਂਡਿੰਗ ਟੋਪਿਕ ਚੱਲਦਾ ਪਿਆ ਵਾ, ਹੋਰ ਨਹੀਂ ਕੁਝ ਨਾ। ਆਪਾਂ ਤਾਂ ਉੱਥੇ ਰੈਲੀਆਂ 'ਤੇ ਹੀ ਫਿਰਦੇ ਰਹਿੰਦੇ ਹਾਂ ਜਾਂ ਫਲਾਣੇ ਮਗਰ ਰੈਲੀਆਂ 'ਤੇ ਚਲੇ ਗਏ, ਕਿ ਸਰਪੰਚ ਨਾਲ ਚਲੇ ਗਏ ਵੀ ਅੱਜ ਫਲਾਣੀ ਪਾਰਟੀ ਦੀ ਰੈਲੀ ਆ। ਟਾਈਮ ਬਹੁਤ ਬਰਬਾਦ ਕਰਦੇ ਹਾਂ ਆਪਾਂ। ਇਹ ਟਾਈਮ ਨਾ ਕੋਈ ਸਿੱਖਣ 'ਚ ਨਹੀਂ ਲਾਉਂਦੇ ਨਾ, ਸਕਿੱਲ ਦੀ ਬਹੁਤ ਜ਼ਿਆਦਾ ਵੈਲਿਊ। ਇੱਥੇ ਆ ਕੇ ਸਟੂਡੈਂਟ ਧੱਕੇ ਖਾ ਰਹੇ ਨੇ ਬਈ ਉਹਦਾ ਇਹ ਹੈ ਕਿ ਉਹਨਾਂ ਨੂੰ ਕੁਝ ਵੀ ਕੰਮ ਕਰਨ ਦੀ ਜਾਂਚ ਨਹੀਂ ਹੈਗੀ, ਨਾ ਉਹਨਾਂ ਨੂੰ ਵੈਲਡਿੰਗ ਦੀ ਜਾਂਚ ਆ, ਨਾ ਉਹਨਾਂ ਨੂੰ ਹੇਅਰ ਕਟਿੰਗ ਦੀ ਜਾਂਚ ਆ, ਕੋਈ ਤਰ੍ਹਾਂ ਦੀ ਕੋਈ ਕਮਿਊਨੀਕੇਸ਼ਨ ਸਕਿੱਲਸ ਵੀ ਨਹੀਂ ਹੈਗੀ। ਉੱਥੇ ਆਪਾਂ ਵਿਹਲੇ ਰਹੀਦਾ ਕਿ ਇੱਦਾਂ ਕੋਈ ਚੀਜ਼ਾਂ 'ਤੇ ਆਪਾਂ ਵਰਕ ਨਹੀਂ ਕਰੀਦਾ, ਪਰ ਇੱਥੇ ਆ ਕੇ ਪਤਾ ਲੱਗਦਾ ਵੀ ਕਮਿਊਨੀਕੇਸ਼ਨ ਸਕਿੱਲਸ ਜਾਂ ਕੋਈ ਵੀ ਹੈ ਨਾ ਆਪਣੀ ਕੋਈ ਸਕਿੱਲ ਆ, ਆਪਾਂ ਨੂੰ ਕਿੰਨੀ ਜ਼ਰੂਰੀ ਆ। ਉੱਧਰ ਤੇ ਮਿਸਤਰੀ ਇੱਧਰ ਆਏ ਨਾ ਤੇ ਵਾਧੂ ਪੈਸਾ ਕਮਾ ਸਕਦੇ ਨੇ, ਪਰ ਸਟੂਡੈਂਟ ਕੱਖ ਨਹੀਂ ਕਮਾਉਂਦੇ ਪਏ। ਸਿਰਫ ਸਿੰਪਲ ਲੇਬਰ ਜੋਬ ਵੀ ਨਹੀਂ ਮਿਲਦੀ ਪਈ, ਜੇ ਲੇਬਰ ਜੋਬ ਮਿਲ ਵੀ ਜਾਂਦੀ, ਉਹਦੇ 'ਚ ਕੁਛ ਨਹੀਂ ਬਚਦਾ। ਇੱਥੇ ਸਕਿੱਲ ਵਾਲੇ ਨਾ 30-30, 40-40 ਡਾਲਰ ਘੰਟੇ ਦੇ ਲੈਂਦੇ ਪਏ ਨੇ, ਪਰ ਆਪਾਂ ਇੱਥੇ ਆਮ ਹੀ 14 16 ਜੋ ਆਪਣਾ ਬੇਸਿਕ ਪੇ ਰੇਟ ਚੱਲਦਾ ਪਿਆ ਵਾ, ਆਪਾਂ ਉਹਦੇ 'ਤੇ ਡਿਪੈਂਡ ਹੋ ਕੇ ਰਹਿ ਗਏ ਹਾਂ, ਕਿਉਂਕਿ ਆਪਾਂ ਟਾਈਮ ਦੀ ਕਦਰ ਨਹੀਂ ਕੀਤੀ ਬੈਕ ਕੰਟਰੀ ਆਪਣੀ। ਪਰ ਇੱਥੇ ਆ ਕੇ ਬੰਦੇ ਨੂੰ ਹੌਲੀ ਹੌਲੀ ਟਾਈਮ ਦੀ ਕਦਰ ਦਾ ਪਤਾ ਲੱਗਦਾ ਏ, ਸੋ ਬੰਦਾ ਹੌਲੀ ਹੌਲੀ ਸਿਆਣਾ ਹੁੰਦਾ ਏ। ਲਾਸਟ 'ਤੇ ਮੈਂ ਤੁਹਾਨੂੰ ਕਹਿਣਾ ਚਾਹੂੰਗਾ, ਕੰਟਰੀ ਉਹ ਵੀ ਨਹੀਂ ਮਾੜੀ ਤੇ ਕੰਟਰੀ ਇਹ ਵੀ ਨਹੀਂ ਮਾੜੀ। ਇਹ ਚਾਰ ਚੀਜ਼ਾਂ ਜੇ ਤੁਸੀਂ ਉੱਥੇ ਅਡੋਪਟ ਕਰ ਲੋਗੇ ਨਾ, ਆਪਦੇ ਮਾਂ ਪਿਓ ਦੀ ਅਹਿਮੀਅਤ ਨੂੰ ਸਮਝਣ ਲੱਗ ਜਾਓਗੇ, ਉਹਨਾਂ ਨਾਲ ਚੰਗਾ ਵਿਹਾਰ ਕਰਨ ਲੱਗ ਪਓਗੇ, ਕਿਉਂਕਿ ਜੇ ਮਾਂ ਪਿਓ ਦੀ ਸੇਵਾ ਕਰੋ ਤਾਂ ਰੱਬ ਸਾਰਾ ਕੁਝ ਦਿੰਦਾ ਵਾ। ਦੂਜੀ ਚੀਜ਼, ਆਪਦੇ ਜਿਹੜੇ ਜ਼ਮੀਨਾਂ ਨੇ ਉਹਨਾਂ ਦੀ ਕੀਮਤ ਸਮਝੋ, ਉਹਨਾਂ ਤੋਂ ਸਹੀ ਸਹੀ ਲਾਭ ਲਓ, ਤੁਸੀਂ ਬਹੁਤ ਕੁਝ ਉਹਨਾਂ ਤੋਂ ਪੈਦਾ ਕਰ ਸਕਦੇ ਹੋ। ਆਪਦੇ ਖਰਚੇ ਪਾਣੀ ਲਿਖਿਆ ਕਰੋ ਹੈ ਨਾ, ਕਿੱਦਾਂ ਕੀ ਕਰਨਾ ਵਾ, ਆਪਦੇ ਟਾਈਮ ਨੂੰ ਕੰਜ਼ਿਊਮ ਕਰਿਆ ਕਰੋ। ਜੇ ਟਾਈਮ ਦੀ ਕਦਰ ਕਰੋਗੇ, ਫਿਰ ਵੀ ਜ਼ਿੰਦਗੀ 'ਚ ਪੱਕਾ ਤਰੱਕੀ ਕਰੋਗੇ। ਬਾਕੀ ਦਿਹਾੜੀਦਾਰਾਂ ਨਾਲ ਕਿਸੇ ਦੇ ਪੈਸੇ ਨਾ ਮਾਰੋ, ਕਿਉਂਕਿ ਜੇ ਕਿਸੇ ਦੇ ਪੈਸੇ ਮਾਰਦੇ ਨਾ, ਰੱਬ ਦੁੱਗਣਾ ਕਰਕੇ ਕੱਢਦਾ ਵਾ। ਵੀ ਚਾਰ ਪੰਜ ਚੀਜ਼ਾਂ ਜ਼ਰੂਰ ਹੈਗੀਆਂ ਨੇ, ਜੇ ਤੁਸੀਂ ਉੱਥੇ ਵੀ ਕਰ ਲਓਗੇ, ਕੋਈ ਸਕਿੱਲ ਸਿੱਖ ਲਓਗੇ ਨਾ, ਤੁਸੀਂ ਭੁੱਖੇ ਨਹੀਂ ਮਰਦੇ। ਜੋ ਮੈਂ ਚੀਜ਼ਾਂ ਅਬਜ਼ਰਵ ਕੀਤੀਆਂ ਨੇ, ਬਾਕੀ ਸ਼ਾਇਦ ਮੈਂ ਉੱਥੇ ਰਹਿੰਦਾ, ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਨਾ ਲੱਗਦਾ, ਪਰ ਮੈਂ ਇੱਥੇ ਆਇਆ ਵਾਂ। ਮੈਂ ਚਾਹੁੰਦਾ ਕਿ ਜੋ ਮੇਰੇ ਨਾਲ ਹੋਈਆਂ ਨੇ, ਜਿਹੜਾ ਚੀਜ਼ਾਂ ਮੈਨੂੰ ਇੱਥੇ ਆ ਕੇ ਹੈ ਨਾ ਵਿਚਰ ਕੇ ਪਤਾ ਲੱਗੀਆਂ ਨੇ, ਉਹ ਮੈਂ ਨਹੀਂ ਚਾਹੁੰਦਾ ਤੁਹਾਡੇ ਵੀ 4-5 ਸਾਲ ਖਰਾਬ ਹੋਣ। ਜੇ ਤੁਸੀਂ ਮੇਰਾ ਵੀਰ ਭਰਾ ਮੈਨੂੰ ਕੋਈ ਸੁਣਦੇ ਪਏ ਹੋ, ਮੈਂ ਚਾਹੁੰਦਾ ਵਾਂ ਤੁਸੀਂ ਅੱਜ ਤੋਂ ਇਹਨਾਂ ਚੀਜ਼ਾਂ 'ਤੇ ਵਰਕ ਕਰਨ ਲੱਗ ਪਓ, ਇਹ ਤੁਹਾਡੀ ਜ਼ਿੰਦਗੀ 'ਚ ਸੁਧਾਰ ਦੇਣਗੇ। ਜੇ ਤੁਸੀਂ ਆਪਣੇ ਮਾਂ ਪਿਓ ਦੀ ਸਾਹ 'ਚ ਸਾਹ ਲੈਣਾ ਚਾਹੁੰਦੇ ਹੋ, ਉਹਨਾਂ ਨੂੰ ਮਾਣ ਮਹਿਸੂਸ ਕਰਾਉਣਾ ਚਾਹੁੰਦੇ ਹੋ, ਤੇ ਇਹ ਚੀਜ਼ਾਂ ਫੋਲੋ ਕਰਨੀਆਂ ਸ਼ੁਰੂ ਕਰ ਦਿਓ। ਭਾਵੇਂ ਕਿਤੇ ਵੀ ਰਹਿੰਦੇ ਹੋ, ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਤਰੱਕੀ ਤਾਂ ਜਿੱਥੇ ਮਰਜ਼ੀ ਬਈ ਹੋ ਸਕਦੀ ਆ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਮੇਰੇ ਨਾਲ ਜੁੜੇ ਰਹੋ। ਧੰਨਵਾਦ।